ਪ੍ਰਧਾਨ ਜੀ, ਨਗਰ ਕੌਂਸਲਰ ਸਾਹਿਬਾਨ, ਸਾਡੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਦੇ ਮੈਂਬਰ ਸਾਹਿਬਾਨ, ਟੀਚਰ ਸਾਹਿਬਾਨ, ਪੁਲਿਸ ਡਿਪਾਰਟਮੈਂਟ, ਬਿਜਲੀ ਡਿਪਾਰਟਮੈਂਟ, ਸਕੂਲ ਡਿਪਾਰਟਮੈਂਟ ਤੇ ਹੋਰ ਟੀਚਰ ਸਾਹਿਬਾਨ, ਇਲਾਕੇ ਦੇ ਪਿੰਡ ਦੇ ਪਤਵੰਤੇ ਸੱਜਣੋ ਤੇ ਪਿਆਰੇ ਬੱਚਿਓ, ਅੱਜ ਆਪਾਂ 77ਵਾਂ ਗਣਤੰਤਰ ਦਿਵਸ ਮਨਾਉਣ ਜਾ ਰਹੇ ਹਾਂ। ਅੱਜ ਦੇ ਦਿਨ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਜਿਹੜਾ ਉਹ ਲਾਗੂ ਹੋਇਆ ਸੀ, ਜਿਸ ਨੂੰ ਬਣਾਉਣ ਦੇ ਲਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਕਰਕੇ ਭਾਰਤ ਦੇਸ਼ ਨੂੰ ਇਹ ਸੰਵਿਧਾਨ ਦਿੱਤਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਬਣਾਉਣ ਤੋਂ ਬਾਅਦ ਇਹ ਕਿਹਾ ਕਿ ਇਹਦੇ ਲਈ ਮੈਨੂੰ ਇੰਨੀ ਮਿਹਨਤ ਕਰਨੀ ਪਈ ਕਿ 10 ਸਾਲ ਮੇਰੀ ਉਮਰ ਜਿਹੜੀ ਉਹ ਘਟ ਗਈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਉਸ ਵੇਲੇ ਦੇ ਵਰਲਡ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਵਿਦਿਆਰਥੀਆਂ ਚੋਂ, ਸਭ ਤੋਂ ਪੜ੍ਹੇ ਲਿਖੇ ਵਿਅਕਤੀਆਂ ਚੋਂ ਵਰਲਡ ਚੋਂ ਇੱਕ ਸਨ, ਛੇਆਂ ਵਿੱਚੋਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਰੀ ਜ਼ਿੰਦਗੀ ਇਨਸਾਨੀਅਤ ਲਈ, ਦੇਸ਼ ਅੰਦਰ ਬਰਾਬਰਤਾ ਲਿਆਉਣ ਦੇ ਲਈ ਬਹੁਤ ਘਾਲਣਾ ਘਾਲੀ। ਉੱਚ ਦਰਜੇ ਦੀ ਵਿੱਦਿਆ ਪ੍ਰਾਪਤ ਕਰਕੇ ਵੀ ਉਹਨਾਂ ਨੂੰ ਬਹੁਤ ਵੱਡਾ ਅਪਮਾਨ ਸਹਿਣਾ ਪਿਆ, ਕਿਉਂਕਿ ਦੇਸ਼ ਅੰਦਰ ਛੂਆਛਾਤ ਦੇ ਉਸ ਵੇਲੇ ਹਾਲਾਤ ਬਹੁਤ ਮਾੜੇ ਸਨ। ਤੋ ਉਹਨਾਂ ਨੂੰ ਪੜ੍ਹਨ ਵੇਲੇ ਜਾਂ ਨੌਕਰੀ ਦੌਰਾਨ ਜੇ ਕਿਤੇ ਕਮਰਾ ਵੀ ਲੈਣਾ ਪਿਆ, ਜਦੋਂ ਅਗਲੇ ਨੂੰ ਪਤਾ ਲੱਗ ਗਿਆ ਕਿ ਇਸ ਬਰਾਦਰੀ ਦਾ, ਔਰ ਉਹਨਾਂ ਤੋਂ ਉਹਨਾਂ ਨੇ ਕਮਰਾ ਖਾਲੀ ਕਰਾ ਲਿਆ। ਇਹੋ ਜਿਹੇ ਛੋਟ ਛੋਟੀਆਂ ਗੱਲਾਂ ਤੇ ਵੀ ਅਪਮਾਨ ਸਹਿਣਾ ਪਿਆ, ਪਰ ਉਸ ਮਹਾਨ ਵਿਅਕਤੀ ਨੇ ਹੌਸਲਾ ਨਹੀਂ ਹਾਰਿਆ। ਸਾਰੀ ਜ਼ਿੰਦਗੀ ਘਾਲਣਾ ਘਾਲੀ। ਇਸ ਦੌਰਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚਾਰ ਬੱਚੇ ਵਾਰੀ-ਵਾਰੀ ਦਵਾਈ ਦੁੱਖੋਂ ਜਿਹੜੇ ਉਹਨਾਂ ਦੀ ਮੌਤ ਹੋ ਗਈ, ਪਰ ਉਸ ਮਹਾਨ ਵਿਅਕਤੀ ਨੇ ਆਪਣਾ ਹੌਸਲਾ ਨਹੀਂ ਹਾਰਿਆ। ਇਸ ਦੇਸ਼ ਲਈ, ਇਨਸਾਨੀਅਤ ਲਈ, ਦੇਸ਼ ਅੰਦਰ ਬਰਾਬਰਤਾ ਲਿਆਉਣ ਦੇ ਲਈ ਆਪਣਾ ਜਿਹੜਾ ਮਿਸ਼ਨ ਸੀ ਉਹ ਜਾਰੀ ਰੱਖਿਆ। ਛੋਟੇ ਤੋਂ ਛੋਟਾ ਅਧਿਕਾਰ ਵੀ ਸਾਡੇ ਦੇਸ਼ ਨੂੰ, ਸਾਡੇ ਵਿਅਕਤੀਆਂ ਨੂੰ ਲੈ ਕੇ ਦਿੱਤਾ। ਤੁਸੀਂ ਦੇਖ ਲਓ ਕਿ ਸੰਵਿਧਾਨ ਦੀ ਬਦੌਲਤ ਹੈ ਕਿ ਇੱਕ ਚਪੜਾਸੀ ਤੋਂ ਲਾ ਕੇ ਦੇਸ਼ ਦੇ ਉੱਚ ਦਰਜੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਤੱਕ ਉਹਨਾਂ ਨੇ ਕਿੱਦਾਂ ਦਾ ਸੈਟਅਪ ਜਿਹੜਾ ਉਹ ਬਣਾਇਆ। ਪਰ ਅਫਸੋਸ, ਉਹ ਜਿਹੜਾ ਮਹਾਨ ਗ੍ਰੰਥ ਸੰਵਿਧਾਨ ਸਾਨੂੰ ਬਾਬਾ ਸਾਹਿਬ ਨੇ ਦਿੱਤਾ, ਬਾਬਾ ਸਾਹਿਬ ਨੇ ਖੁਦ ਹੀ ਕਿਹਾ ਸੀ ਕਿ ਅਗਰ ਸਹੀ ਵਿਅਕਤੀਆਂ ਦੇ ਹੱਥ ਆ ਗਿਆ ਤਾਂ ਇਹ ਦੇਸ਼ ਮੇਰਾ ਸਵਰਗ ਹੋਏਗਾ, ਜੇ ਗਲਤ ਵਿਅਕਤੀਆਂ ਦੇ ਹੱਥ ਆ ਗਿਆ ਤਾਂ ਨਰਕ ਹੋਏਗਾ। ਜਿਹਦੀ ਮਿਸਾਲ ਹੈ ਕਿ ਅੱਜ ਅਸੀਂ ਤੁੱਛ ਜਿਹੀਆਂ ਚੀਜ਼ਾਂ ਤੋਂ ਵੀ ਜਿਹੜਾ ਉਹ ਅਸੀਂ ਮੰਗਤਿਆਂ ਵਾਂਗ ਮੰਗਦੇ ਫਿਰਦੇ ਹਾਂ, ਜਦ ਕਿ ਸਾਡਾ ਜਿਹੜਾ ਦੇਸ਼ ਹੈ, ਇਸ ਹਰ ਦੇਸ਼ ਅੰਦਰ ਹਰ ਤਰ੍ਹਾਂ ਦਾ ਮੌਸਮ ਹੈ, ਹਰ ਤਰ੍ਹਾਂ ਦੇ ਜਿਹੜੇ ਖਣਿਜ ਪਦਾਰਥ ਹੈ ਸਾਡੇ ਦੇਸ਼ ਤੋਂ ਉਪਲਬਧ ਹੈ, ਪਰ ਸਾਡੇ ਦੇਸ਼ ਵਿੱਚ ਫਿਰ ਵੀ ਜਿਹੜੀ ਅੱਧੀ ਆਬਾਦੀ ਆ ਉਹ ਗਰੀਬੀ ਦੀ ਰੇਖਾ ਤੋਂ ਥੱਲੇ ਜੀ ਰਹੀ ਆ। ਸੋ ਇਸ ਕਰਕੇ ਸਾਡੇ ਜਿਹੜਾ ਮੀਡੀਆ, ਖਾਸ ਤੌਰ ਤੇ ਜਿਹੜਾ ਇਲੈਕਟ੍ਰੋਨਿਕ ਮੀਡੀਆ, ਉਹਦੇ ਤੇ ਜਿਹੜਾ ਕੰਟਰੋਲ ਹੋ ਗਿਆ, ਉਹ ਸਾਨੂੰ ਸਹੀ ਸੇਧ ਦੇਣ ਦੀ ਬਜਾਏ ਸਾਨੂੰ ਵਹਿਮਾਂ ਭਰਮਾਂ ਵਿੱਚ ਪਾਇਆ ਜਾ ਰਿਹਾ। ਤੁਸੀਂ ਟੀਵੀ ਦਾ ਬਟਨ ਔਨ ਕਰਕੇ ਦੇਖ ਲਓ, ਸਾਨੂੰ ਦੱਸਿਆ ਜਾ ਰਿਹਾ ਤੁਸੀਂ ਅੱਜ ਇਸ ਰੰਗ ਦੇ ਕੱਪੜੇ ਪਾਉਣੇ ਆ, ਸਾਨੂੰ ਦੱਸਿਆ ਜਾ ਰਿਹਾ ਤੁਸੀਂ ਇਸ ਗ੍ਰਹਿ ਦੀ ਮਾਰ ਪੈ ਰਹੀ ਤੁਹਾਨੂੰ, ਜਦ ਕਿ ਸਾਡੇ ਤੋਂ ਪਿੱਛੋਂ ਆਜ਼ਾਦ ਹੋਈਆਂ ਕੰਟਰੀਆਂ ਜਿਹੜਾ ਉਹਨਾਂ ਨੇ ਬਹੁਤ ਸਾਰੀ ਤਰੱਕੀ ਕਰ ਲਈ। ਜਾਪਾਨ ਵਰਗੇ ਜਿਹੜੇ ਮੁਲਕ ਹੈ, ਉਹ 80-80, 90-90, 100-100 ਸਾਲ ਦੀ ਉਹਨਾਂ ਦੀ ਜ਼ਿੰਦਗੀ ਆ। ਤਾਂ ਅਸੀਂ ਜਿਹੜੀ ਸਾਡੀ ਵਾਤਾਵਰਨ ਇੱਦਾਂ ਦਾ ਖਰਾਬ ਹੋ ਗਿਆ ਕਿ ਸਾਡੀਆਂ ਜਿਹੜੀਆਂ ਸਾਡੇ ਤੋਂ ਮੁੱਢਲੀਆਂ ਸਹੂਲਤਾਂ ਵੀ ਜਿਹੜੀਆਂ ਸਾਡੇ ਦੇਸ਼ ਅੰਦਰ ਸਿਹਤ ਸੇਵਾਵਾਂ ਔਰ ਸਿੱਖਿਆ, ਉਹ ਇੰਨੀ ਮਹਿੰਗੀ ਕਰਤੀ ਦੇਸ਼ ਦੇ ਹੁਕਮਰਾਨਾਂ ਨੇ, ਤੇ ਜਿਹੜਾ ਉਹ ਸਾਡੇ ਮੌਲਿਕ ਅਧਿਕਾਰ ਸੀ, ਅੱਜ ਅਸੀਂ ਉਹਨਾਂ ਤੋਂ ਵੀ ਮਾਰੇ ਮਾਰੇ ਫਿਰਦੇ ਹਾਂ। ਸੋ ਇਸ ਕਰਕੇ ਖਾਸ ਤੌਰ ਤੇ ਮੈਂ ਬੇਨਤੀ ਕਰਾਂਗਾ ਆਪਣੇ ਅਧਿਆਪਕ ਵਰਗ ਨੂੰ ਕਿ ਖਾਸ ਤੌਰ ਤੇ ਸੰਵਿਧਾਨ ਦੀ ਬਾਬਤ ਜਿਹੜਾ ਉਹ ਇਹ ਜ਼ਰੂਰ ਸਾਡੇ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਸਾਡਾ ਜਿਹੜਾ ਸੰਵਿਧਾਨ ਹੈ ਉਹ ਦੇਸ਼ ਅੰਦਰ ਬਰਾਬਰਤਾ ਦੀ ਗੱਲ ਕਰਦਾ ਹੈ। ਤੋ ਅਧਿਆਪਕ ਵਰਗ ਜਿਹੜਾ ਉਹ ਖਾਸ ਤੌਰ ਤੇ ਇਸ ਵਿਸ਼ੇਸ਼ ਯੋਗਦਾਨ ਪਾ ਸਕਦਾ। ਮੈਂ ਇੱਕ ਛੋਟੀ ਜਿਹੀ ਮਿਸਾਲ ਦੇਵਾਂਗਾ।
ਕਿ ਸਾਨੂੰ ਬਾਬਾ ਸਾਹਿਬ ਦੀ ਬਦੌਲਤ ਬਹੁਤ ਸਾਰੇ ਅਧਿਕਾਰ ਮਿਲੇ, ਆਜ਼ਾਦੀ ਮਿਲੀ, ਜਦ ਕਿ ਦੂਜੇ ਮੁਲਕਾਂ ਵਿੱਚ, ਸਾਊਥ ਅਫਰੀਕਾ ਵਿੱਚ ਨੈਲਸਨ ਮੰਡੇਲਾ ਨੂੰ ਸਿਰਫ ਇੱਕ ਦਾ ਵੋਟ ਦਾ ਅਧਿਕਾਰ ਲੈ ਕੇ ਦੇਣ ਲਈ ਲੋਕਾਂ ਨੂੰ 27 ਸਾਲ ਜਿਹੜਾ ਉਹ ਜੇਲ੍ਹ ਕੱਟਣੀ ਪਈ। ਇਹ ਮੰਗ ਦੀ ਖਾਤਰ ਅੱਜ ਸਾਨੂੰ ਵੋਟ ਦਾ ਜਿਹੜਾ ਅਧਿਕਾਰ ਹੈ, ਜਿੱਥੇ ਇੱਕ ਮੋਦੀ ਦੀ ਵੋਟ ਦਾ ਕੀਮਤ ਹੈ, ਉੱਥੇ ਇੱਕ ਮਜ਼ਦੂਰ ਜਿਹੜਾ ਉਹਦੀ ਵੀ ਬਰਾਬਰ ਦੀ ਕੀਮਤ ਹੈ, ਪਰ ਅਸੀਂ ਵੋਟ ਦੇ ਹੱਕ ਨੂੰ ਨਹੀਂ ਸਮਝਿਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜਿਹੜਾ ਸੰਵਿਧਾਨ ਦਿੱਤਾ, ਇਹਦੇ ਬਦੌਲਤ ਸਾਨੂੰ ਚਾਹੀਦਾ ਹੈ ਕਿ ਅਸੀਂ ਖਾਸ ਤੌਰ ਤੇ ਜਿਹੜਾ ਧਿਆਨ ਦੇ ਕੇ ਆਪਣੇ ਅਧਿਕਾਰਾਂ ਦੀ ਖਾਤਰ ਜਾਗਰੂਕ ਹੋਈਏ, ਤਾਂ ਕਿ ਇਸ ਦੇਸ਼ ਅੰਦਰ ਬਰਾਬਰਤਾ ਲਿਆਈ ਜਾ ਸਕੇ। ਸੋ ਅੱਜ ਦੇ ਇਸ ਗਣਤੰਤਰਤਾ ਦਿਵਸ ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।